ਮੂਹਮਣਾ ਕੇ ਬੈਠੀ ਆਂ ਪੁੱਤ ਤੈਨੂੰ ਪਤਾ ਤਾਂ ਹੈਗਾ ਹੀ ਕੇ ਤਿੰਨ ਸਾਲ ਹੋ ਗਏ ਨੇ ਰੋਜ ਦਾ ਕੁੱਤ ਕਰਲੇ ਕਰਲੇ ਮੇਰੀ ਮੂੰਹ ਨੁਕਲਾ ਮੈਨੂੰ ਸਭ ਦੱਸਦਾ ਮਾਤਾ ਮੇਰੇ ਚਾਰ ਅੱਖਾਂ ਨੇ ਤੇਰਾ ਕੀ ਖਿਆਲ ਇਕੱਲੀ ਮੈਂ ਹੀ ਕੁੱਤ ਗਲੇਸ਼ ਕਰਦੀ ਆਂ ਅੱਜ ਲੜਾਈ ਤੂੰ ਪਾਈ ਏ ਉਹ ਗੱਲ ਵੀ ਤਾਂ ਦੱਸੋ ਗੱਲ ਕੀ ਹੋਈ ਆ ਗੱਲ ਕੀ ਹੋਣੀ ਆ ਪੁੱਤ ਤੇਰੀ ਭੈਣ ਰੱਖਣੇ ਦਾ ਮਨਣਾ ਆਉਣਾ ਏ ਇਹ ਮਾਂ ਰਾਣੀ ਆਂਦੀ ਉਹ ਮੈਂ ਫੇਕੇ ਜਾਣਾ ਏ ਕਿਉਂ ਨੇ ਰੱਖੜੀ ਥੋੜੀ ਤਾਂ ਕੋਈ ਲੜਾਈ ਨਹੀਂ ਹੈਗੀ ਥੋੜਾ ਤਾਂ ਮੈਂ 1 ਮਿੰਟ ਚ ਸਮਝੌਤਾ ਕਰਾ ਦੇਣਾ ਬੇਬੇ ਅਸੀਂ ਐ ਕਰਦੇ ਆ ਮੈਂ ਇਹਨੂੰ ਲੈ ਕੇ ਆਪਦੇ ਸਹੁਰੇ ਤੁਰ ਜਾਨਾ ਅਸੀਂ ਜਾ ਕੇ ਰਖੜੀਆਂ ਬੰਨਣ ਹੋਣੇ ਆ ਪੰਜ ਚਾਰ ਦਿਨ ਇਹਨੂੰ ਤੂੰ ਆਪਦੀ ਕੁੜੀ ਨੂੰ ਬੁਲਾ ਲਈ ਉਹ ਆ ਕੇ ਮੇਰੇ ਰਖੜੀਆਂ ਬੰਨ ਜੂਗੀ ਥੋੜੀ ਲੜਾਈ ਖਤਮ ਸ਼ਾਵਾਸੇ ਤੇਰੇ ਚਾਰ ਪਾਈਆਂ ਰਖੜੀਆਂ ਲੱਗ ਜਾਣੀਆਂ ਨਾ ਛੇਰ ਭਾਵੇਂ ਮੇਰੀ ਕੁੜੀ ਆਵੇ ਭਾਵੇਂ ਨਾ ਆਵੇ ਉਹ ਥੋੜੀ ਲੜਾਈ ਨਹੀਂ ਮੁੱਕ ਸਕਦੀ ਮੈਂ ਹੀ ਘਰ ਛੱਡ ਕੇ ਤੁਰ ਜਾਨਾ ਸ਼ਾਵਾਸੇ ਕੱਲ ਨਹੀਂ ਮੈਂ ਕਿਤੇ ਜਾਂਦਾ ਇੱਥੇ ਬੈਠਾ ਵੇਖ ਇੱਥੇ ਬੈਠ ਗਿਆ ਤਮਾਸ਼ਾ ਵੇਖਣ ਆਸਤੇ